ਬੀਤੇ ਦਿਨੀ ਪਟਿਆਲਾ ਅਤੇ ਬਠਿੰਡਾ ਦੇ ਵਿੱਚ BHAJPA ਆਗੂਆਂ ਉੱਪਰ ਹੋਏ ਹਮਲੇ ਦੇ ਖਿਲਾਫ ਭਾਰਤੀ ਜਨਤਾ ਪਾਰਟੀ Ludhiana ਇਕਾਈ ਵੱਲੋਂ ਡੀਸੀ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ BHAJPA ਆਗੂਆਂ ਤੇ ਪੁਲਿਸ ਵਿਚਾਲੇ ਟਕਰਾਅ ਵੀ ਹੋ ਗਿਆ ਤੇ ਜ਼ਿਲ੍ਹਾ BHAJPA ਪ੍ਰਧਾਨ ਪੁਸ਼ਪਿੰਦਰ ਸਿੰਗਲ ਬੇਹੋਸ਼ ਹੋ ਗਏ, ਜਿਨ੍ਹਾਂ ਨੂੰ ਹਸਪਤਾਲ ਲਿਜਾਇਆ ਗਿਆ ਹੈ।
ਦੇਖੋ, ਅੱਜ ਦੇ ਧਰਨੇ ਦੇ ਵਿੱਚ ਸਾਡੇ ਜਿਹੜੀ ਭਾਰਤੀ ਜਨਤਾ ਪਾਰਟੀ ਦੇ ਜਿੰਨੇ ਵੀ ਸ਼ਹਿਰ ਦੇ ਵਰਕਰ ਨੇ, ਉਹ ਸੀਪੀ ਸਾਹਿਬ ਨੂੰ ਮਿਲਣ ਜਾ ਰਹੇ ਸੀ, ਕਿਉਂਕਿ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਕਾਂਗਰਸ ਦੇ ਨਾਲ ਗੁੰਡੇ ਜਿਹੜੇ ਨੇ, ਉਹ ਪੁਲਿਸ ਅਫਸਰਾਂ ਦੇ ਨਾਲ ਮਿਲ ਕੇ ਜਿਹੜੇ ਭਾਰਤੀ ਜਨਤਾ ਪਾਰਟੀ ਤੇ ਹਮਲਾ ਕਰ ਰਹੇ ਨੇ ਔਰ ਭਾਰਤੀ ਜਨਤਾ ਪਾਰਟੀ ਇਸ ਬਿਲਕੁਲ ਬਰਦਾਸ਼ਤ ਨਹੀਂ ਕਰੇਗੀ। ਇਹਨਾਂ ਦਾ ਇੱਟ ਦੇ ਜਵਾਬ ਪੱਥਰ ਨਾਲ ਦੇਵੇਗੀ। ਭਾਰਤੀ ਜਨਤਾ ਪਾਰਟੀ ਦੇ ਅਸ਼ਵਨੀ ਸ਼ਰਮਾ ਜੀ ਤੇ ਹਮਲਾ ਹੋਇਆ, ਅਸੀਂ ਬਰਦਾਸ਼ਤ ਕੀਤਾ। ਭਾਰਤੀ ਜਨਤਾ ਪਾਰਟੀ ਦੇ ਐਮਐਲਏ ਤੇ ਹੋਇਆ, ਅਸੀਂ ਬਰਦਾਸ਼ਤ ਕੀਤਾ। ਪਰ ਹੁਣ ਭਾਰਤੀ ਜਨਤਾ ਪਾਰਟੀ ਚੁੱਪ ਨਹੀਂ ਬੈਠੇਗੀ। ਕੋਈ ਵੀ ਹੋਵੇ, ਉਹਦਾ ਡਟ ਕੇ ਮੁਕਾਬਲਾ ਕੀਤਾ ਜਾਏਗਾ।
ਹੁਣ ਕੀ ਹੋਇਆ ਸਰ? ਹੁਣ ਜਿਹੜੇ ਪ੍ਰਧਾਨ ਹੈ, ਜ਼ਿਲ੍ਹਾ ਪ੍ਰਧਾਨ, ਉਹ ਬੇਹੋਸ਼ ਹੋ ਗਏ ਨੇ। ਕੀ ਕਿਸ ਦੌਰਾਨ ਹੋਏ, ਕਿਉਂ ਹੋਏ ਨੇ?
ਅੱਜ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਜਦੋਂ ਪੁਲਿਸ ਦਾ ਧੱਕਾ ਪੈ ਰਿਹਾ ਸੀ ਔਰ ਪੁਲਿਸ ਨੇ ਧੱਕੇਸ਼ਾਹੀ ਕੀਤੀ, ਸਾਨੂੰ ਅੰਦਰ ਨਹੀਂ ਜਾਣ ਦਿੱਤਾ ਔਰ ਜੋਸ਼ ਜੋਸ਼ ਦੇ ਵਿੱਚ ਸਾਡੇ ਪ੍ਰਧਾਨ ਜੀ ਦਾ ਮੈਨੂੰ ਅਜੇ ਪੂਰਾ ਪਤਾ ਨਹੀਂ ਹੈਗਾ ਕੀ ਹੋਇਆ, ਪਰ ਉਹਨਾਂ ਦਾ ਥੋੜਾ ਜਿਹਾ ਸਾਹ ਜਿਹੜਾ ਰੁਕਿਆ, ਉਹ ਉਹਨਾਂ ਨੂੰ ਜੀਐਮਸੀ ਦੇ ਵਿੱਚ ਲੈ ਗਏ ਨੇ ਹਸਪਤਾਲ ਦੇ ਵਿੱਚ। ਅਸੀਂ ਜਲਦੀ ਉਹਨਾਂ ਦਾ ਪਤਾ ਕਰ ਰਹੇ ਹਾਂ ਔਰ ਇਹ ਸੀਪੀ ਸਾਹਿਬ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਅੱਜ ਸਾਡੇ ਪ੍ਰਧਾਨ ਨੂੰ ਅਗਰ ਜੇ ਕੁਝ ਹੋ ਗਿਆ ਔਰ ਜ਼ਿੰਮੇਵਾਰ ਤੇਰੀ ਪੁਲਿਸ ਹੋਏਗੀ।
ਸਰ, ਸੀਪੀ ਸਰ ਤੱਕ ਤੁਸੀਂ ਪਹੁੰਚ ਪਾਏ ਹੋ ਕਿ ਨਹੀਂ?
ਬਿਲਕੁਲ ਨਹੀਂ ਜੀ। ਜਿਹੜੇ ਉਹਨਾਂ ਨੇ ਬਾਹਰ ਜਿਹੜੇ ਗੁੰਡੇ ਬਿਠਾਏ ਨੇ, ਪੁਲਿਸ ਦੇ ਅਫਸਰ ਬਿਠਾਏ ਨੇ, ਜਿਹੜੇ ਕਾਂਗਰਸ ਦੀ ਵਰਦੀ ਪਾ ਕੇ ਖੜੇ ਨੇ, ਉਹਨਾਂ ਨੇ ਸਾਨੂੰ ਅੰਦਰ ਨਹੀਂ ਜਾਣ ਦਿੱਤਾ। ਔਰ ਅੱਜ ਜੇ ਕਿਸਾਨਾਂ ਦੇ ਭੇਸ ਦੇ ਵਿੱਚ ਕਾਂਗਰਸ ਦੇ ਗੁੰਡੇ ਆ ਜਾਂਦੇ ਤੇ ਉਹ ਅੰਦਰ ਜਾ ਸਕਦੇ ਸੀ, ਭਾਰਤੀ ਜਨਤਾ ਪਾਰਟੀ ਦਾ ਵਰਕਰ ਅੰਦਰ ਨਹੀਂ ਜਾ ਸਕਦਾ।
ਮਹਿਲਾਵਾਂ ਵਰਕਰਾਂ ਨੂੰ ਵੀ ਰੋਕਿਆ ਗਿਆ।
ਮਹਿਲਾਵਾਂ ਤੇ ਵੀ।
Ludhiana ਤੋਂ bureau report, SMZ news.
For latest news updates, like and follow our Facebook page SMZ News and don't forget to subscribe our YouTube channel SMZ News and press the bell icon.